ਹਾਂਜੀ ਦੋਸਤੋ, ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ। ਵੀਡੀਓ ਬਹੁਤ ਛੋਟੀ ਲੇਕਿਨ ਕੰਮ ਦੀ ਬਹੁਤ ਜ਼ਿਆਦਾ ਹੈ। ਵੀ ਤੁਸੀਂ ਹੁਣ ਜਦੋਂ ਮੂੰਗੀ 'ਤੇ ਤੁਸੀਂ ਸੁੰਡੇ ਸਪਰੇਅ ਕਰੋਗੇ, ਇੱਕ ਚੀਜ਼ ਦਾ ਮੇਨ ਧਿਆਨ ਰੱਖਿਓ ਕਿ ਤੁਸੀਂ ਇਹਦੇ ਉੱਪਰ ਜਿਹੜੀ ਚਿੱਟੇ ਮੱਛਰ ਦੀ ਦਵਾਈ ਹੈ ਉਹ ਲਾਜ਼ਮੀ ਕਰਨੀ ਹੈ। ਚਿੱਟਾ ਮੱਛਰ ਜਿਵੇਂ ਵਾਈਟ ਫਲਾਈ ਕਹਿੰਦੇ, ਉਹ ਲਾਜ਼ਮੀ ਕਰਨੀ ਹੈ, ਕਿਉਂਕਿ ਇਹ ਨਾ ਹੋਵੇ ਕਿ ਆਪਣਾ ਕੁਛ ਏਰੀਆ ਨਰਮੇ ਦਾ ਜ਼ਿਆਦਾ ਹੈ, ਇਹ ਨਾ ਹੋਵੇ ਕਿਤੇ ਅਸੀਂ ਸਾਡੀ ਅਣਗਹਿਲੀ ਕਰ ਜਾਈਏ, ਅਸੀਂ ਆਪਣੀ ਸਾਰੇ ਦੋ ਢਾਈ ਸੌ ਰੁਪਏ ਦਵਾਈ ਪਿੱਛੇ ਕਿਤੇ ਸਾਡੇ ਗੁਆਂਢੀ ਦਾ ਨੁਕਸਾਨ ਵੱਧ ਕਰ ਦਈਏ। ਕਿਉਂਕਿ ਚਿੱਟਾ ਮੱਛਰ ਜੇ ਇੱਥੇ ਜ਼ਿਆਦਾ ਹੋਈ, ਚਿੱਟੀ ਮੱਖੀ ਜ਼ਿਆਦਾ ਹੋਈ, ਮੁੜ ਕੇ ਇੱਕ ਨਰਮੇ 'ਤੇ ਜਾ ਕੇ ਉਹਨੇ ਬਹੁਤ ਨੁਕਸਾਨ ਕਰਨਾ। ਅਤੇ ਨਰਮੇ ਪਹਿਲਾਂ ਹੀ ਤੁਹਾਨੂੰ ਪਤਾ ਬਹੁਤ ਘੱਟ ਹੁੰਦੇ ਆ, ਮੁੜ ਕੇ ਦਿੱਕਤ ਆਉਂਦੀ ਹੈ। ਅਤੇ ਇਸ ਕਰਕੇ ਸਾਰੇ ਭਰਾ ਆਪਣੀ ਜ਼ਿੰਮੇਵਾਰੀ ਸਮਝੋ। ਤੁਸੀਂ ਜਿੱਥੇ ਵੀ ਤੁਸੀਂ ਮੂੰਗੀ ਦੀ ਸਪਰੇਅ ਕਰੋਗੇ, ਸੁੰਡੇ ਕਰੋਗੇ, ਤਾਂ ਤੁਸੀਂ ਨਾਲ ਜਿਹੜੀ ਚਿੱਟੇ ਮੱਛਰ ਦੀ ਦਵਾਈ ਉਹ ਲਾਜ਼ਮੀ ਕਰਨੀ ਹੈ। ਜਿਹੜੀ ਵਾਈਟ ਫਲਾਈ ਹੈ, ਆਪਾਂ ਉਹਦੇ ਆਂਡੇ ਲਾਜ਼ਮੀ ਖਤਮ ਕਰਨੇ ਆ, ਤਾਂ ਜੋ ਸਾਡੇ ਨਰਮੇ ਵਾਲੇ ਭਰਾ ਦਾ ਨੁਕਸਾਨ ਨਾ ਹੋਵੇ। ਸੋ ਧੰਨਵਾਦ, ਵੀਡੀਓ ਸ਼ੇਅਰ ਕਰਿਓ। ਸਮਾਰਟ ਕਿਸਾਨ ਪੀ ਵੀ ਇਕੱਤੀ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ। ਧੰਨਵਾਦ ਸਭ ਦਾ ਜੀ।